ਜੋ ਕਾਨੂੰਨ CAA ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਦੇਸ਼ ਦੇ ਵਿੱਚ ਬਣਾਇਆ, ਲਾਗੂ ਕੀਤਾ, ਉਸ ਦਾ ਵੀ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਜਿਹੜਾ ਮੋਦੀ ਸਰਕਾਰ ਜੀ ਨੇ CAA ਕਾਨੂੰਨ ਪਾਸ ਕੀਤਾ, ਅਸੀਂ ਉਹਦਾ ਦਿਲੋਂ ਸਮਰਥਨ ਕਰਦੇ ਹਾਂ।
ਮੋਦੀ ਸਰਕਾਰ ਵੱਲੋਂ CAA ਕਾਨੂੰਨ ਪਾਸ ਕੀਤਾ ਸੀ, ਉਹਦਾ ਧੰਨਵਾਦ ਕਰਦੇ ਹਾਂ ਜੀ।
CAA ਕਾਨੂੰਨ ਪਾਸ ਕਰਨ ਲਈ ਨਰਿੰਦਰ ਮੋਦੀ ਜੀ ਨੂੰ ਬਹੁਤ ਬਹੁਤ ਮੁਬਾਰਕ।
ਮੋਦੀ ਜੀ ਵੱਲੋਂ ਜਿਹੜਾ ਕਾਨੂੰਨ ਪਾਸ ਕੀਤਾ ਗਿਆ CAA, ਮੈਂ ਉਹਦੇ ਹੱਕ ਵਿੱਚ ਹਾਂ, ਅਸੀਂ ਉਹਦਾ ਸਵਾਗਤ ਕਰਦਾ ਹਾਂ। ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਜਿਹੜਾ CAA ਕਾਨੂੰਨ ਪਾਸ ਕੀਤਾ ਹੈ, ਅਸੀਂ ਉਹਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
CAA ਕਾਨੂੰਨ ਪਾਸ ਕਰਨ ਦੀਆਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਬਹੁਤ ਬਹੁਤ ਵਧਾਈਆਂ।
ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਜਿਹੜਾ CAA ਕਾਨੂੰਨ ਪਾਸ ਕੀਤਾ ਗਿਆ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਸ ਕਾਨੂੰਨ ਪਾਸ ਕਰਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
CAA लागू करने से मोदी को बहुत बहुत धन्यवाद।
ਮੋਦੀ ਜੀ ਵੱਲੋਂ ਜਿਹੜਾ CAA ਕਾਨੂੰਨ ਲਾਗੂ ਕੀਤਾ ਗਿਆ ਵਾ, ਉਹਦਾ ਅਸੀਂ welcome ਕਰਦੇ ਹਾਂ, ਸਵਾਗਤ ਕਰਦੇ ਹਾਂ।
ਸ਼੍ਰੀ ਨਰਿੰਦਰ ਮੋਦੀ ਵੱਲੋਂ ਜੋ ਕਾਨੂੰਨ CAA ਲਾਗੂ ਕੀਤਾ ਗਿਆ, ਅਸੀਂ ਉਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਕਾਨੂੰਨ CAA ਪਾਸ ਕੀਤਾ ਗਿਆ ਹੈ, ਉਹਦਾ ਧੰਨਵਾਦ ਕਰਦੇ ਹਾਂ।